ਹੰਸ ਕੈਨੇਡਾ, ਹਰਦੀਪ ਕੈਨੇਡਾ, ਦਰਸ਼ਪ੍ਰੀਤ ਕੈਨੇਡਾ ਤੇ ਸਵਰਗੀ ਹਰਪ੍ਰੀਤ ਹੰਸਰਾ, ਇਹਨਾਂ ਦੇ ਸਾਰੇ ਵੀਰਾਂ ਵੱਲੋਂ 1,85,000 ਦੀ ਜਿਹੜੀ ਰਾਸ਼ੀ ਮੇਰੇ ਵੀਰੋ ਅੱਜ ਦੇ ਮੇਲੇ ਦੇ ਲਈ ਆਈ ਹੈ। ਤਹਿ ਦਿਲ ਤੋਂ ਧੰਨਵਾਦ, ਸਮੇਂ ਸਮੇਂ ਤੇ ਧੰਨਵਾਦ ਕਰਾਂਗੇ। ਲੈ ਵੀ ਫੰਜਰਾ, ਲੈ ਵੀ ਕੌਰਵਾ, ਜਿਹੜੇ ਮੇਰੇ ਵੀਰ ਟੀਮਾਂ ਦੇ ਨਾਲ ਆਏ ਐ, ਕੈਮਰੇ ਵਾਲੇ ਭਰਾਵਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਰਸ਼ ਨਾ ਕਰੋ। ਜੇ ਪਹਿਲੇ ਰਾਊਂਡ ਦੇ ਵਿੱਚ ਹੀ ਰਸ਼ ਆਉਣ ਲੱਗ ਗਿਆ, ਅੱਜ ਮੈਨੂੰ ਕਢਾਓਗੇ ਕਮਾਲਪੁਰੇ ਚੋਂ ਪੱਕਾ ਤੁਸੀਂ। ਖੜ ਜਾਓ, ਥੋੜਾ ਟਾਈਮ ਤਾਂ ਖੜ ਜਾਓ, ਕੋਈ ਗੱਲ ਨਹੀਂ। ਇਹਨਾਂ ਦੇ ਨਾਂ ਨੂੰ ਬੋਲ ਦਈਏ, ਮਾੜਾ ਮੋਟਾ ਸਹਿਯੋਗ ਤਾਂ ਦੱਸ ਦਈਏ ਵੀ ਕਿੰਨਾ ਕਿੰਨਾ ਸਹਿਯੋਗ ਹੈ, ਪਰ ਮੁੜ ਕੇ ਪਿੱਛੇ ਲਵਾ ਲਾਂਗੇ ਮੇਰੇ ਭਰਾਵੋ। ਬੇਨਤੀ ਹੈ ਤੁਹਾਡੇ ਅੱਗੇ, ਸਤਿਕਾਰ ਦੇ ਯੋਗ ਤੁਹਾਡੇ ਕਰਕੇ kabaddi ਹੈ। ਲਓ ਰੇਸ਼ਮ ਸਲੀਣੇ ਵਾਲਾ ਬੱਲਿਆ, ਚੱਕ ਮਾਈਕ।
ਲਾ ਰੇਸ਼ਮ ਸਲੀਣੇ ਵਾਲਾ kabaddi ਪਾ ਰਿਹਾ ਹੈ। ਆਹ ਇਲਾਕਾ ਜਿਹੜਾ ਰਸੂਲਪੁਰੀਆ ਕਾਲਜ ਦੀ ਖੇਡ ਨੂੰ ਬੜਾ ਪਿਆਰ ਕਰਦਾ ਹੈ। ਰਸੂਲਪੁਰੀਆ ਕਾਲਜ ਜਦੋਂ ਉੱਠਿਆ ਉੱਠਿਆ ਐਦਾਂ ਦਾ ਸੀਗਾ, ਇਹ ਜੋ ਸਟਾਰ ਸੀਗਾ ਆਹ ਰੇਸ਼ਮ ਸਲੀਣੇ ਵਾਲਾ। ਪਰ ਆਹ ਮੁੰਡਾ ਕਹਿੰਦੇ ਖਰੇ ਖਰੇ ਰੇਡਰਾਂ ਨੂੰ ਲਾ ਕੇ ਰੱਖੇ ਖੁੰਝੇ, ਨਾ ਅਰਸ਼ ਦਾ ਵੀ ਟੌਪ ਆ ਜਾਸੀਆਂ ਚ ਗੂੰਜੇ, ਨਾ ਅਰਸ਼ ਦਾ ਵੀ ਟੌਪ ਆ ਜਾਸੀਆਂ ਚ ਗੂੰਜੇ। ਪਰ ਆਹ ਮੁੰਡਾ ਕਹਿੰਦੇ ਆਸਟ੍ਰੇਲੀਆ ਤੋਂ kabaddi ਖੇਡਣ ਆਇਆ ਹੈ। ਇਹ ਹੈ ਮੇਸ਼ੀ ਹਰਖੋਵਾਲ ਦੀ ਧਰਤੀ ਦਾ ਹੈ ਕਿ ਕਾਕੇ ਦਾ ਪਿੰਡ ਕਾਰੀ ਹੁਸ਼ਿਆਰਪੁਰ ਵੱਲ ਜੀ। ਇਹ ਨੇ ਸਟਾਰ ਮੁੰਡੇ ਅੜ ਤੇ ਕੱਲ ਜੀ, ਇਹ ਨੇ ਸਟਾਰ ਮੁੰਡੇ ਅੜ ਤੇ ਕੱਲ ਜੀ। ਆਇਆ ਤਾਰਾਪੁਰੀਆ ਖੈਰੀ, ਦੁਨੀਆ ਦੀ ਚਰਚੇ ਵਿੱਚ ਆਇਆ ਖਿਡਾਰੀ। ਲਓ ਅਗਲੀ ਰੇਡ ਫਿਰ ਮੈਦਾਨ ਦੇ ਅੰਦਰ ਤੇ ਬੋਲ ਰੁਪਿੰਦਰ ਜਲਾਲ ਵਾਲਾ।
ਲਓ ਅਗਲੀ kabaddi ਖੇਡ ਮੈਦਾਨ ਅੰਦਰ ਮੇਰੇ ਵੀਰੋ ਡਰੋਲੀ ਭਾਈ ਵੱਲੋਂ kabaddi ਪਾਉਣ ਦੇ ਲਈ ਵਧਿਆ ਹੋਇਆ ਹੈ। ਅਗਲਾ ਮੈਚ ਹਾਕਮ ਵਾਲਾ ਤੇ ਗੁਰਮਾ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਹਾਕਮ ਵਾਲਾ ਤੇ ਗੁਰਮਾ ਦੀਆਂ ਟੀਮਾਂ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆਉਣ। ਆਓ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ ਹੋਈ ਪਈ ਹੈ। ਸੇਵਾ ਸਿੰਘ ਰਾਣਾ ਮਾਣ ਕਰਦਾ ਇਸ kabaddi ਖਿਡਾਰੀ ਤੇ। ਆਓ ਦਬੁਰਜੀ ਵਾਲਾ ਦੀਪ, ਲੈ ਵੀ ਦਬੁਰਜੀ ਵਾਲਿਆ, ਜੇ ਬਾਬੇ ਨੇ ਚਾਹਿਆ ਤੇ ਅੱਜ ਮਿਹਰ ਹੋ ਜੂਗੀ। ਆਓ ਸਾਹਮਣੇ ਖੇਡ ਮੈਦਾਨ ਅੰਦਰ ਬਿੱਲੀ, ਇਹ ਹੈ ਬਿੱਲੀ ਡਰੋਲੀ ਵਾਲਾ, ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ। ਮੁੰਡੇ ਦਾ ਜੱਫਾ ਵਧੀਆ ਲੱਗਿਆ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਅੰਕਲ ਜੀ ਖੁਸ਼ ਹੋਣ, ਜਮਾ ਖੁਸ਼ ਹੈ। ਬਾਪੂ ਨੂੰ kabaddi ਦਿਸਣੀ ਚਾਹੀਦੀ ਹੈ ਯਾਰ। ਮੁੰਡਿਓ ਆਪਾਂ ਤਾਂ live ਲੂਵ ਵੀ ਵੇਖ ਲੈਂਦੇ ਆ, ਇਹਨਾਂ ਨੇ ਤਾਂ ਹਰ ਰੋਜ਼ ਖੇਤ ਹੀ ਰਹਿਣਾ ਹੁੰਦਾ ਹੈ, ਖੇਤੋਂ ਘਰੇ, ਘਰੋਂ ਖੇਤ। ਅੱਜ ਇਹਨਾਂ ਨੂੰ ਸਵਾਦ ਦੇ ਦਈਏ ਮੇਰੇ ਵੀਰੋ, ਇਹਨਾਂ ਦੇ ਕੰਮ 'ਚ ਨਾ ਅੜਿੱਕਾ ਬਣ ਜੇ ਕਿਤੇ। ਲਓ ਸਾਹਮਣੇ kabaddi ਖੇਡ ਮੈਦਾਨ ਅੰਦਰ ਮੇਰੇ ਵੀਰੋ।
ਲਓ ਰੇਸ਼ਮ ਆ ਗਿਆ ਸਰੀਣੇ ਵਾਲਾ, ਬਾਬਾ ਤੇ ਨੱਚਣ ਵਾਲਾ kabaddi ਖਿਡਾਰੀ, ਪਰ ਇਹਦੀ ਸਾਈਡ ਹੁਣ ਵੇਖਦੇ ਵੀ ਮੁੰਡਾ ਮੰਨਿਆ ਪਰ ਮੰਨਿਆ, ਲਾ ਕੇ ਜੱਫਾ ਫਿਰ ਧੰਨ ਧੰਨ ਕਰਾ ਗਿਆ। ਇਹ ਹੈ ਭੇਲੂ ਬਰਸਾਲ ਹੈ, ਇਹ ਵੀ ਖਰੇ ਖਰੀ ਢਾਉਂਦਾ ਹੈ, ਜਿੰਨੇ ਕਿ ਟੱਚ ਉਹਨੇ ਕਿ ਜੱਫੇ ਲਾ ਜਾਂਦਾ ਹੈ। ਦੌੜਨ ਵਾਲਾ ਬਰਿੰਦਰ ਵੀ ਸਾਡੀ ਜ਼ਿੰਦਗੀ ਦਾ ਹੈ, ਬਹੁਤ ਅਜੀਜ਼ ਦੋਸਤ ਹੈ, ਬੜੀ ਦੇਰ ਬਾਅਦ ਇੰਡੀਆ ਆਇਆ ਹੈ, ਨਾਲ ਬਿੰਦਰ ਵੀ ਪੁੱਜਿਆ ਹੈ, ਪਰ ਇਹਦੀ ਸਾਈਡ ਪਈ ਹੋ ਕੌਡੀ ਦੇ ਉੱਤੇ ਹੁਣ ਮੇਸ਼ੀ ਹਰਖੋ ਵਾਲੀ ਹੈ, ਅੰਕ ਟੀਮ ਦੇ ਖਾਤੇ ਜੁੜ ਗਿਆ ਹੈ।
ਮੇਸ਼ੀ ਹਰਖੋ ਵਾਲੀਆ ਮੇਸ਼ੀ ਗੋਪੀ ਸ਼ੋਕਰ ਦਾ ਚਹੇਤਾ ਮੀਰੀ ਪੀਰੀ kabaddi ਕਲੱਬ ਵੱਲੋਂ ਖੇਡਦਾ ਹੈ। ਮੇਸ਼ੀ ਦਾ ਹਰ ਇੱਕ ਨੰਬਰ ਸੁੱਖ ਸਾਡਾ ਵੀਰ ਆਸਟ੍ਰੇਲੀਆ ਤੋਂ ਘੋਲੀਏ ਵਾਲਾ, 28 ਤਰੀਕ ਨੂੰ ਵੱਡਾ ਮੇਲਾ ਵੀ ਕਰਾਉਂਦੇ ਆ, ਇਸ ਸਾਲ ਵੀ ਕਰਾਉਣਾ ਔਰ 500 ਦਾ ਹੋਣਾ। ਆਓ ਸਾਹਮਣੇ ਗੁਰਵਿੰਦਰ ਘਾਂਗੇ ਵਾਲਾ,
ਆਹ ਮੁੰਡਾ ਹਰਿਆਣੇ ਦੇ ਸੂਰੇਵਾਲ ਪਿੰਡ ਤੋਂ ਆਇਆ ਹੈ, ਜਿਹਨੇ
ਹਾਕਮ ਵਾਲਾ ਤੇ ਗੁਰਮਾ ਬਣਾ ਲਓ ਬਿੱਲੇ, ਹਾਕਮ ਵਾਲਾ ਤੇ ਗੁਰਮਾ।
ਹਾਕਮ ਵਾਲਾ ਤੇ ਗੁਰਮਾ ਦੀ ਟੀਮਾਂ ਜਿਹੜੀਆਂ ਰੈਡੀ ਰਹਿਣਗੀਆਂ, ਉਹ ਅਗਲਾ ਮੁਕਾਬਲਾ ਖੇਡਿਆ ਜਾਊਗਾ। ਦੀਪ ਦਬੁਰਜੀ ਵਾਲਾ ਹੈ, ਮੱਝ ਦਾ ਮਝੈਲ ਜੱਟ ਪੂਰਾ ਕਹਿਣ ਜੀ, ਸਿਰੇ ਦੀਆਂ ਜਾਸੀ ਨੂੰ ਦਿੰਦਾ ਸੈਂਟ ਜੀ, ਪਰ ਇੱਕ ਪਾਸੇ ਹੈਰੀ ਨੌਜਵਾਨ ਗੱਭਰੂ। ਆਓ ਬਚ ਕੇ ਸੋਹਣਿਆ, ਸਾਰਾ ਮੇਲਾ ਸਾਰਾ ਮੇਲਾ ਤੂੰ ਲੁੱਟਿਆ।
ਬਈ ਬੇਨਤੀ ਆ, ਉਧਰ ਨਾ kabaddi ਫੁੱਟਬਾਲ ਵਾਲੀ ਗਰਾਊਂਡ 'ਚ ਫਾਈਨਲ ਮੈਚ ਚੱਲ ਰਿਹਾ 1,75,000 ਦਾ। ਦਰਸ਼ਕ ਵੀਰ ਸਹਿਯੋਗ ਦਿਓ, ਗਰਾਊਂਡ ਦੇ ਵਿੱਚ ਦੀ ਨਾ ਲੰਘੋ, ਧੱਕਾ ਨਾ ਕਰੋ, ਹੱਥ ਬੰਨ੍ਹ ਕੇ ਬੇਨਤੀ ਆ। ਕੌਡੀ ਵਾਲੇ ਉਧਰ ਦੀ ਜਾਂਦੇ ਆ। final ਮੈਚ ਆ, 4 ਦਿਨਾਂ ਦਾ ਨਤੀਜਾ ਨਿਕਲਣਾ, 1,75,000 ਦਾ ਫੈਸਲਾ ਹੋਣਾ, ਸਾਡੀ ਬੇਨਤੀ ਨੂੰ ਸਵੀਕਾਰ ਕਰੋ।
ਬੌਸ ਦੀ ਟੀ-ਸ਼ਰਟ ਪਾਈ ਹੈ ਜਲਾਲ ਵਾਲਿਆ, ਮੇਲਾ ਐਨ ਕਹਿੰਦੇ ਜਚਿਆ ਪਿਆ, ਮੇਲਾ ਨੱਚਣ ਵਾਲੀ ਗੱਲ ਹੈ, ਅੱਜ ਮੇਲਾ ਗੱਲਾਂ ਕਰਨ ਵਾਲੀ ਗੱਲ ਹੋਈ ਪਈ ਹੈ। ਆਹ ਰੇਡ ਪਈ ਹੈ ਕਹਿੰਦੇ ਮੇਸ਼ੀ ਹਰਖੋ ਵਾਲੀ ਹੈ, ਕਾਕੇ ਦਾ ਪਿੰਡ ਕਾਰੀ ਹੁਸ਼ਿਆਰਪੁਰ ਵੱਲ ਜੀ। ਇਹ ਨੇ ਸਟਾਰ ਮੁੰਡੇ ਅੜ ਤੇ ਕੱਲ ਜੀ, ਇਹ ਨੇ ਸਟਾਰ ਮੁੰਡੇ ਅੜ ਤੇ ਕੱਲ ਜੀ। ਲੈ ਵੀ ਜਲਾਲ ਵਾਲਿਆ, ਆਹ ਮੁੰਡੇ ਦਾ ਪਿੰਡ ਹਰਿਆਣੇ ਦੇ ਵਿੱਚ ਸੂਰੇਵਾਲ ਪਿੰਡ ਪੈਂਦਾ ਹੈ, ਸੂਰੇਵਾਲ ਨੇ ਕੌਡੀ ਪਾਈ ਹੈ। ਇੱਕ ਗਗਨ ਸੂਰੇ ਵਾਲੀਆਂ ਮਸ਼ਹੂਰ, ਪਰ ਇਹ ਹਰਿਆਣੇ ਦੇ ਸੂਰੇਵਾਲ ਪਿੰਡ ਤੋਂ ਵੜ ਕੇ kabaddi ਪਾ ਰਿਹਾ ਹੈ।
ਸੁੱਚਾ ਸੂਰੇ ਵਾਲੀਆਂ ਸੁੱਚਾ, ਪਰ ਗਰਾਊਂਡ ਦਾ ਯਾਰ ਆਪਾਂ ਡਿਸਪਲਿਨ ਮੈਨੂੰ ਸਹੀ ਨਹੀਂ ਲੱਗ ਰਿਹਾ। ਗਰਾਊਂਡ ਦੇ ਵਿੱਚ ਜੇ ਪਹਿਲੇ ਮੈਚ ਦੇ ਵਿੱਚ ਹੀ ਇੰਨਾ ਰਸ਼ ਹੋ ਗਿਆ ਤੇ ਫੇਰ ਤੇ ਫਾਈਨਲ ਤੋਂ ਮੇਰੇ ਵੀਰੋ ਫਾਈਨਲ ਤੇ ਆਪਾਂ ਕਰਵਾਈ ਖੜੇ ਆਂ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਲਦੀ ਦੇ ਨਾਲ ਹੀ ਆਪਾਂ ਗਰਾਊਂਡ ਨੂੰ ਕਲੀਅਰ ਕਰ ਦਈਏ ਤੇ ਬੜੀ ਮਿਹਰਬਾਨੀ ਹੋਊਗੀ। ਦਬੁਰਜੀ ਵਾਲਾ ਦੀਪ ਖੇਡ ਮੈਦਾਨ ਦੇ ਵਿੱਚ ਕੱਲ ਵੇਰ ਵੇਰ ਕੇ ਕਬੱਡੀਆਂ ਪਾਈਆਂ ਨੇ ਦਬੁਰਜੀ ਵਾਲੇ ਦੀਪ ਨੇ। ਉਧਰ ਸੁੱਖਾ ਸ਼ੇਰਪੁਰ ਤੇ ਸਰਦਾਰ ਗੁਰਦੀਪ ਸਿੰਘ ਜੀ ਕੈਨੇਡਾ ਤੋਂ 1 ਲੱਖ ਦਾ ਸਹਿਯੋਗ ਹੈ। ਗੁਰਜੰਟ ਹੰਸਰਾ, ਗੱਗੂ ਹੰਸਰਾ 61,000 ਦਾ ਸਹਿਯੋਗ ਹੈ। ਗੁਰਮੀਤ ਦਿਓਲ USA ਤੇ ਸਵਰਨ ਸਿੰਘ ਜੀ USA 51,000 ਦਾ ਸਹਿਯੋਗ ਅੱਜ ਦੇ ਇਸ ਖੇਡ ਮੇਲੇ ਦੇ ਲਈ। ਸਾਰੇ ਸਹਿਯੋਗੀਆਂ ਦਾ ਧੰਨਵਾਦ ਕਰਾਂਗੇ। ਬਰਸਾਲਪੁਰੀਆ ਪੁਆਧ ਦੀ ਧਰਤੀ ਤੋਂ ਚੱਲ ਕੇ ਆਇਆ ਆ, ਜੱਫਾ ਜਿਵੇਂ ਲਾਉਂਦਾ ਨਾ ਇਸੇ ਤਰ੍ਹਾਂ ਕਹਿੰਦੇ ਅੜ ਅੜ ਕੇ ਜੱਫੇ ਦੌਧਰ ਵਾਲਾ ਵਰਿੰਦਰ ਵੀ ਲਾਉਂਦਾ ਰਿਹਾ।
ਬੱਲੇ ਬੱਲੇ, ਅੱਜ ਸਵਾਦ ਆਉਣਾ ਹੈ। ਅੱਜ ਕਹਿੰਦੇ ਲਲਕਾਰੇ ਨਹੀਂ ਜੈਕਾਰੇ ਗੂੰਜਣੇ ਐ, ਅੱਜ ਲਲਕਾਰੇ ਨਹੀਂ ਜੈਕਾਰੇ ਗੂੰਜਣੇ ਐ। ਕਲਗੀਧਰ ਖੇਡ ਸਟੇਡੀਅਮ ਆਹ ਕੱਲੀ ਕੱਲੀ ਰੇਡ ਸ਼ਰਤਾਂ ਲੱਗਣੀਆਂ, ਕੱਲੀ ਕੱਲੀ ਰੇਡ ਦੇ ਉੱਤੇ ਸ਼ਰਤਾਂ ਲੱਗਣੀਆਂ। ਔਖੇ ਜੱਫੇ ਲੱਗਦੇ ਚੋਟੀ ਦੇ ਮੱਲਾਂ ਨੂੰ, ਬੱਕਰੀ ਬਦਾਮ ਖਾ ਕੇ ਕਦੇ ਮੱਲ ਨਹੀਂ ਬਣੀ। ਥੋੜਾ ਟਾਈਮ ਠਹਿਰ ਜੋ, ਬਣਾ ਕੇ ਛੱਡਾਂਗੇ। ਜਿਹੜੇ ਕਹਿੰਦੇ ਹਾਲੇ ਤੱਕ ਗੱਲ ਨਹੀਂ ਬਣੀ, ਜਿਹੜੇ ਕਹਿੰਦੇ ਹਾਲੇ ਤੱਕ ਗੱਲ ਨਹੀਂ ਬਣੀ। ਧੀਰਾ ਸੰਧੂ ਕੈਨੇਡਾ ਤੋਂ, ਗੋਪੀ ਸੰਧੂ ਜੀ, ਇਹਨਾਂ ਦਾ ਵੀ ਵੱਡਾ ਧੰਨਵਾਦ ਹੈ। ਔਰ ਸੁੱਖਾ ਸ਼ੇਰਪੁਰੀਆ ਕੈਨੇਡਾ ਵਾਲਾ ਹੈ, ਇਹਨਾਂ ਦਾ ਵੀ ਵੱਡਾ ਧੰਨਵਾਦ। ਜਿੰਦਰੀ ਹੰਸਰੇ ਹੋਣਾ ਦਾ ਹੈ ਔਰ ਗੁਰਪਾਲ ਹੰਸਰੇ ਹੋਣਾ ਦਾ ਹੈ, ਮਨੂ ਹੰਸਰੇ ਹੋਣਾ ਦਾ ਹੈ, ਜਸਪਾਲ ਹੰਸਰਾ ਹੈ ਔਰ ਸਾਡਾ ਵੀਰ ਗੁਰਤੇਜ ਦਿਓਲ, ਮਨਪ੍ਰੀਤ ਦਿਓਲ, ਇਹ ਸਾਰੇ ਭਰਾਵਾਂ ਦਾ ਹੈ ਵੱਡਾ ਧੰਨਵਾਦ ਹੈ। ਵੱਡਾ kabaddi ਕੱਪ ਹੈ, ਐਕਸ਼ਨਾਂ ਦੀ ਮਸ਼ੀਨ ਕਹਿੰਦੇ ਦੀਪ ਦਬੁਰਜੀ ਵਾਲਾ kabaddi ਪਾ ਰਿਹਾ ਹੈ। ਜਲਾਲ ਵਾਲਾ ਕਰੀ ਗੱਲ।
ਦੀਪ ਦਾਰਾਪੁਰੀਆ ਹੈਰੀ ਹੈ, ਆਓ ਸਾਹਮਣੇ ਦੀਪ ਦਬੁਰਜੀ ਹੈ, ਦਾਰਾਪੁਰੀਆ ਹੈਰੀ। ਇਸ ਵੇਲੇ ਨੌਜਵਾਨ ਗੱਭਰੂ ਦੀਪ ਆਪਣੀ ਟੀਮ ਦੇ ਲਈ ਲੱਖਾਂ ਦਾ ਨੰਬਰ ਵਾਧਾ ਕਰ ਗਿਆ। ਉਧਰ ਸਵਰਗੀ ਸਰਦਾਰ ਸਰਵਣ ਸਿੰਘ ਜੀ ਸਾਬਕਾ ਸਰਪੰਚ ਦੇ ਪਰਿਵਾਰ ਵੱਲੋਂ ਮੇਰੇ ਵੀਰੋ ਸਵਰਗੀ ਸਰਦਾਰ ਜਗਰਾਜ ਸਿੰਘ ਜੀ ਹੰਸਰਾ, ਸਰਦਾਰ ਗੁਰਦਰਸ਼ਨ ਸਿੰਘ ਜੀ ਹੰਸਰਾ ਕੈਨੇਡਾ, ਸ਼ਮਸ਼ੇਰ ਸਿੰਘ ਜੀ ਹੰਸਰਾ ਕੈਨੇਡਾ, ਜਤਿੰਦਰਪਾਲ ਸਿੰਘ ਜੀ ਹੰਸਰਾ ਕੈਨੇਡਾ, ਗੁਰਿੰਦਰ ਸਿੰਘ ਗਿੰਦੀ ਹੰਸਰਾ ਕੈਨੇਡਾ, ਸੁਖਦੀਪ ਸਿੰਘ ਸਨੀ ਹੰਸਰਾ ਕੈਨੇਡਾ ਤੇ ਸਰਦਾਰ ਪ੍ਰੀਤਮ ਸਿੰਘ ਜੀ ਹੰਸਰਾ, ਇਹਨਾਂ ਦੇ ਪਰਿਵਾਰ ਵੱਲੋਂ ਇੱਕ 911 ਟਰੈਕਟਰ ਦੀ ਜਿਹੜੀ ਸੇਵਾ ਮੇਰੇ ਵੀਰੋ ਉਹ ਕਰਵਾਈ ਗਈ ਹੈ। ਗਿੰਦੀ ਹੰਸਰਾ ਦੇ ਪਰਿਵਾਰ ਵੱਲੋਂ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਅਰਸ਼ ਹੰਸਰਾ ਕੈਨੇਡਾ, ਸਰਦਾਰ ਜਤਿੰਦਰ ਸਿੰਘ ਜੀ ਹੰਸਰਾ ਕੈਨੇਡਾ, ਗੁਰਪਾਲ ਸਿੰਘ ਜੀ ਹੰਸਰਾ, ਬੜੀ ਸਤਿਕਾਰਤ ਸ਼ਖਸੀਅਤ ਪ੍ਰਿੰਸੀਪਲ ਬਲਵੀਰ ਸਿੰਘ ਜੀ ਹੰਸਰਾ USA 1,02,000 ਦੇ ਸਹਿਯੋਗ ਨੇ। ਮਾਣੂਕੇ ਵਾਲੇ ਕਹਿੰਦੇ ਸੰਧੂ ਪਰਿਵਾਰ ਦਾ ਵੀ ਵੱਡਾ ਸਹਿਯੋਗ ਹੈ। ਗੱਲ ਕਰਾਂਗੇ ਬਾਈ ਧੀਰੇ ਹੋਣਾ ਦੀ, ਸ਼ਿੰਦਾ ਮਾਣੂਕੇ, ਗੋਲਡੀ ਸੰਧੂ ਮਾਣੂਕੇ ਤੇ Jimmy Sandhu Manuke. Air and ocean land ਦਾ ਬਹੁਤ ਵੱਡਾ ਨਾਮ ਹੈ ਅੰਟਾਰੀਓ ਦੇ ਮੇਰੇ ਵੀਰੋ ਖੇਤਰ ਦੇ ਵਿੱਚ। ਉਹਨਾਂ ਦਾ ਅੱਜ ਦੇ ਇਸ ਮੇਲੇ ਦੇ ਲਈ 1 ਲੱਖ ਦਾ ਸਹਿਯੋਗ, ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਸਾਰਿਆਂ ਦਾ ਧੰਨਵਾਦ ਕਰਾਂਗੇ। ਲਓ kabaddi ਖੇਡ ਮੈਦਾਨ ਦੇ ਵਿੱਚ
ਲਓ kabaddi ਸੁੱਚਾ ਆ ਗਿਆ ਨੌਜਵਾਨ ਗੱਭਰੂ ਸੂਰੇ ਵਾਲੀ ਹੈ, ਬੇਰ ਬੇਰ ਕੀ ਰੇਡਾਂ ਪਾਉਂਦਾ ਹੈ, ਆਹ ਵੇਖਦਾ ਟੱਚ ਵੱਜ ਗਿਆ, ਆਇਆ ਅਰਸ਼, ਇੱਕ ਡੀਟੀਓ ਦੇ ਤੌਰ ਤੇ ਜਾਣਾ ਜਾਂਦਾ ਚੋਲੇ ਵਾਲਾ ਹੈ, ਪਰ ਆ ਵੀ ਅਰਸ਼ ਅੱਜ ਕੱਲ ਦੇ ਵੱਡੇ ਜਾਫੀ ਵਿੱਚ ਨਾਂ ਆਉਂਦਾ ਹੈ। ਲੈ ਵੀ ਸੁਖਰਾਜ ਸਿੰਘ, ਮੈਂ ਦੁਨੀਆ ਗੱਲਾਂ ਕਰਦੀ ਸੁਣੀ ਹੈ ਵੀ ਸ਼ੀਲੂ ਵਰਗਾ ਜਾਫੀ ਉੱਠਿਆ ਅਰਸ਼ ਬਰਸਾਲਪੁਰੀਆ, ਪਰ ਅੱਜ ਗੱਲਾਂ ਕਿਹੋ ਜਿਹੀਆਂ ਹੁੰਦੀਆਂ, ਅੱਜ ਸ਼ੀਲੂ ਸ਼ੀਲੂ ਹੁੰਦੀ ਕਿ ਨਹੀਂ, ਅੱਜ ਸ਼ਾਜੀ ਸ਼ਾਜੀ ਹੁੰਦੀ ਕਿ ਨਹੀਂ, ਇਹ ਦੁਨੀਆ ਨੂੰ ਇੰਤਜ਼ਾਰ ਹੋਊਗਾ। ਕੱਲੀ ਕੱਲੀ ਰੇਡ ਤੇ ਕੱਲਾ ਕੱਲਾ ਜੱਫਾ ਅੱਜ ਕਿਹੜੇ ਮੇਰੀ ਇਤਿਹਾਸ ਬਣਨੇ ਹੈ। ਔਰ ਮੇਰੀ ਚਰਨ ਸੂਰਜਾਪੁਰੀ ਹੈ, ਜੱਗਾ ਚੱਕਰ ਬੋਝ kabaddi ਕੋ ਕਾਰਡਸ ਚੁੱਕੇ ਬੜਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਬੇਲੀ ਡਰੌਲੀ ਵਾਲਾ ਇਸ ਲਈ ਟਰਾਈ ਕਰਦਾ ਸੀਗਾ, ਪਰ ਅੰਕ ਰੇਡਰ ਦੇ ਖਾਤੇ ਜਾ ਜੁੜਿਆ। ਇੱਕੋ ਇੱਕ ਬੇਨਤੀ ਹੈ, ਇਸ ਤੋਂ ਅਗਲੇ ਮੈਚ ਦੀਆਂ ਟੀਮਾਂ ਜਿਹੜੀਆਂ ਬਿਲਕੁਲ ਰੈਡੀ ਰਹਿਣ।
ਹਾਕਮ ਵਾਲੀਆ ਜੱਗੂ ਤੇ ਜਟਾਣਿਆਂ ਵਾਲਾ ਕੁਲਵੀਰ ਆ ਗਿਆ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦੋ ਮੇਰੇ ਪੰਜਾਬੀ ਵੀਰੋ। ਸੁਖਚੈਨ ਸਿੰਘ ਜੀ ਚੈਨਾ ਸਿੱਧਵਾਂ ਮਹਾਨ kabaddi ਖਿਡਾਰੀ, ਉਹ ਵੀ ਸਾਡੇ ਦਰਮਿਆਨ ਮਹਾਨ ਕੋਚ ਹੈ। ਲੈ ਵੀ ਚੈਨੇ ਬਾਈ, ਕੋਈ ਸਮਾਂ ਸੀ ਆਹ ਵੇਲੇ ਨੂੰ ਤਾਂ ਕਮਾਲਪੁਰੇ ਦੇ ਵਿੱਚ ਕਹਿੰਦੇ ਸੈਮੀ ਸੂਮੀ ਚੱਲਦੇ ਹੁੰਦੇ ਸੀਗੇ, ਪਰ ਅੱਜ ਸਮਾਂ ਬਦਲ ਗਿਆ ਹੈ। ਖੇਡ kabaddi ਹੈ, kabaddi ਕਮਰਸ਼ੀਅਲ ਜ਼ਰੂਰ ਹੋ ਗਈ ਹੈ, ਪਰ ਇਨਡਿਸਪਲਿਨ ਵੀ ਹੋ ਚੁੱਕੀ ਹੈ, kabaddi ਇਨਡਿਸਪਲਿਨ ਵੀ ਹੋ ਚੁੱਕੀ ਹੈ। ਆਓ ਸਾਹਮਣੇ ਵੇਖਦਾ ਵੀ ਜੋਤ ਟਰੋਲੀ ਵਾਲਾ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਵੱਡਾ ਖੇਡ ਮੇਲਾ ਹੈ, ਵੱਡਾ ਇਕੱਠ ਹੈ ਕਿ ਚੱਲ ਮੇਲੇ ਨੂੰ ਚੱਲੀਏ, ਪਾਲਾ ਗੇਰ ਤੂੰ ਗੱਡੀ ਦਾ। ਵਿੱਚ ਕਮਾਲਪੁਰੇ ਮੇਲਾ ਲੱਗਿਆ, ਮੇਲਾ ਲੱਗਿਆ ਖੇਡ kabaddi ਦਾ। ਵਿੱਚ ਕਮਾਲਪੁਰੇ ਮੇਲਾ ਲੱਗਿਆ, ਮੇਲਾ ਲੱਗਿਆ ਖੇਡ kabaddi ਦਾ। ਕਲਗੀਧਰ ਖੇਡ ਮੇਲਾ ਹੈ, ਕਲਗੀਧਰ ਪਾਤਸ਼ਾਹ ਦੀ ਅਪਾਰ ਕਿਰਪਾ ਹੈ। ਆਹ ਮੁੰਡਾ ਕਹਿੰਦੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਪੁੱਜਿਆ ਦਬੁਰਜੀ ਵਾਲੇ ਦੀਪ ਦਾ। ਅੱਜ ਦੇ ਸਮੇਂ ਦੇ ਵਿੱਚ ਕਹਿੰਦੇ ਦੌਰ ਚੱਲਦਾ ਹੈ, ਡਬਲ ਟੱਚ ਹੋ ਗਿਆ, ਪਰ ਪੁਆਇੰਟ ਜਿਹੜਾ ਬਰਸਾਲਪੁਰ ਪੁਆਧ ਦੀ ਟੀਮ ਦੇ ਹਿੱਸੇ ਜਾ ਜੁੜਿਆ ਹੈ। ਹਾਕਮ ਵਾਲਾ ਤੇ ਗੁਰਮਾ, ਸ਼ਕਰਪੁਰ ਤੇ ਘਣੀਵਾਲ ਦੀਆਂ ਟੀਮਾਂ ਗਰਾਊਂਡ ਦੇ ਲਾਗੇ ਆ ਜਾਣ। ਸ਼ਕਰਪੁਰ ਤੇ ਘਣੀਵਾਲ। ਵੀਰੇ ਮੈਨੂੰ ਪਤਾ, ਮੈਨੂੰ ਫਿਕਰ ਆ ਤੁਹਾਡਾ ਭਰਾ ਬਣ ਕੇ, ਮੈਂ ਜਦੋਂ ਤੁਸੀਂ ਏਦਾਂ ਹੱਥ ਕਰਨ ਲੱਗ ਜਾਂਦਾ ਨਾ, ਮੈਂ ਡਿਸਟਰਬ ਹੋ ਜਾਂਦਾ। ਲਹਾਊਂਗਾ ਮੇਰਾ ਵੀਰ ਬਣ ਕੇ, ਇਹਨਾਂ ਤੁਹਾਡੇ ਨਾਲ ਵਾਅਦਾ ਕਰਦਾ, ਥੋੜਾ ਜਿਹਾ ਔਖੇ ਹੋ ਲੋ, ਕੋਈ ਗੱਲ ਨਹੀਂ, ਇਹਨਾਂ ਦਾ ਵੀ ਭਰਾਵਾਂ ਦਾ ਯਾਰ 2 ਲੱਖ ਦਾ ਸਹਿਯੋਗ ਹੈ।
ਰੁਪਿੰਦਰ, ਰੁਪਿੰਦਰ ਵੀਰੇ, ਉਹ ਫਲੈਕਸ ਲਹਾਉਣ ਨੂੰ ਨਹੀਂ ਕਹਿੰਦੇ, ਉਹ ਇਹ ਕਹਿ ਰਹੇ ਵੀ ਜਿਹੜੇ ਨਹੀਂ ਖੇਡਦੇ ਜਾਂ ਜਿਹੜੇ ਗਰਾਊਂਡ ਵਿੱਚ ਐਕਸਟਰਾ ਹੈ ਉਹ ਬਹਿ ਜਾਣ।
ਕੋਈ ਗੱਲ ਨਹੀਂ ਮੇਰਾ ਵੀਰ ਬਣ ਕੇ।
ਠੀਕ ਹੈ ਬਾਈ? ਹਾਂ, ਜਿਹੜੇ ਨਹੀਂ ਖੇਡਦੇ ਉਹ ਬੈਠ ਜਾਣਾ, ਜਿਹੜੇ ਐਕਸਟਰਾ ਵੀਰ ਗਰਾਊਂਡ ਚ ਐਂਟਰ ਕਰ ਗਏ ਹੈ ਉਹ ਵੀ ਪਾਸੇ ਹੋ ਕੇ ਬੈਠ ਜਾਣਾ, ਬੜੀ ਮਿਹਰਬਾਨੀ ਹੋਗੀ। ਲੈ ਅਗਲੀ kabaddi ਫਿਰ ਮੈਦਾਨ ਦੇ ਅੰਦਰ ਹੁਣ ਕੌਣ ਪਾਉਂਦਾ ਹੈ? ਅੱਜ ਸਮੇਂ ਦੀਆਂ ਬਾਤਾਂ ਹੈ ਔਰ ਸੁੱਖੀ ਬਣੇਗੇ ਸਾਡਾ ਵੀਰ, ਇਹਦਾ ਵੀ ਵੱਡਾ ਧੰਨਵਾਦ ਹੈ। ਔਰ ਜਿੰਨੇ ਵੀ ਸਾਡੇ ਅਫੀਸ਼ੀਅਲ ਆਪਣੀਆਂ ਡਿਊਟੀਆਂ ਨਿਭਾ ਰਹੇ ਹੈ, ਕੱਲੇ ਕੱਲੇ ਵੀਰ ਦਾ ਧੰਨਵਾਦ ਹੈ। ਮਨੂ ਹੰਸਰਾ ਆਸਟ੍ਰੇਲੀਆ, ਸਰਬਾ ਆਸਟ੍ਰੇਲੀਆ, ਹਿੰਮਤ ਹੰਸਰਾ ਆਸਟ੍ਰੇਲੀਆ, ਸਰਦਾਰ ਨਛੱਤਰ ਸਿੰਘ ਜੀ ਹੰਸਰਾ ਔਰ ਗੁਰਪ੍ਰੀਤ ਸੰਧੂ ਕੈਨੇਡਾ, ਹੈਪੀ ਸੰਧੂ kabaddi ਖਿਡਾਰੀ, ਪ੍ਰਧਾਨ ਜਸਪਾਲ ਸਿੰਘ ਜੀ ਹੰਸਰਾ, ਸਤਪੰਤ ਸਿੰਘ ਜੀ ਹੰਸਰਾ, ਸਾਰੇ ਭਰਾਵਾਂ ਦਾ ਧੰਨਵਾਦ ਹੈ। ਲਾ ਅਗਲੀ kabaddi ਰੇਸ਼ਮ ਸਲੀਣੇ ਵਾਲਾ ਹੈ,
ਮੋਗੇ ਵਾਲਾ ਰੇਸ਼ਮ ਸਲੀਣੇ ਵਾਲਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ kabaddi ਪਾ ਰਿਹਾ ਹੈ। ਚਾਰ ਨੇ ਹੁਣ, ਚਾਰਾਂ ਦੇ ਵਿੱਚੋਂ ਕੌਣ? ਅਰਸ਼ ਤੇ ਕਹਿੰਦੇ ਘਾਂਗੇ ਵਾਲਾ ਕੰਨੀਆਂ ਤੇ ਲੱਗੇ ਹੋਏ ਨੇ। ਆ ਬਰਸਾਲਪੁਰੀਆ ਭੇਲੂ ਮੇਰੇ ਮਿੱਤਰੋ ਕਰਦਾ ਕੋਸ਼ਿਸ਼ ਤੇ ਪੁਆਇੰਟ ਜਿਹੜਾ ਹੈ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਬਾਈ ਸ਼ਿੰਦੇ ਸੰਧੂ ਹੁਣੀ ਉਚੇਚੇ ਤੌਰ ਤੇ ਪੁੱਜੇ ਆ, ਧੀਰੇ ਸੰਧੂ ਦੇ ਬ੍ਰਦਰ ਨੇ। ਇੰਟਰਨੈਸ਼ਨਲ ਦੀ ਖੇਡ kabaddi ਕਲੱਬ ਨੂੰ ਬਹੁਤ ਵੱਡੀ ਦੇਣ ਹੈ ਟੋਰਾਂਟੋ ਦੇ ਏਰੀਏ ਦੇ ਵਿੱਚ ਮੇਰੇ ਵੀਰੋ। ਪੰਜਾਬ ਦੇ ਵਿੱਚ ਵੀ ਖੇਡ kabaddi ਪ੍ਰਤੀ ਚਿੰਤਤ ਨੇ ਧੀਰੇ ਬਾਈ ਹੁਣੀ, ਸ਼ਿੰਦੇ ਹੁਣਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਓ ਸਾਹਮਣੇ kabaddi, ਦਾਰਾਪੁਰੀਆ ਹੈਰੀ ਕਰ ਗਿਆ ਕਮਾਲ। ਕਮਾਲਪੁਰੇ ਵਾਲਿਓ ਜੱਫਾ ਸਿਰੇ ਦਾ ਲੱਗਿਆ, ਤਾੜੀਆਂ ਬਾਰੇ ਕੀ ਖਿਆਲ ਆ? ਆਓ ਜਿਹੜੇ ਪਿੱਛੇ ਮੇਰੇ ਵੀਰ ਬੈਠੇ ਐ ਉਹਨਾਂ ਦਾ ਕੀ ਹਾਲ ਚਾਲ ਹੈ? ਇੱਕ ਵਾਰੀ ਹੱਥ ਖੜਾ ਕਰਕੇ ਤਾੜੀਆਂ ਮਾਰ ਕੇ ਤਾਂ ਦੱਸ ਦਿਓ ਸਹੀ ਦਿਸਦੀ kabaddi. ਬਹੁਤ ਬਹੁਤ ਧੰਨਵਾਦ ਹੈ ਖੇਡ kabaddi ਨੂੰ ਪਿਆਰ ਕਰਨ ਵਾਲਿਓ, ਜਿਉਂਦੇ ਵਸਦੇ ਰਹੋ, ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੋ। ਲਓ ਸਾਹਮਣੇ ਸ਼ੇਰਾ, ਸੌਰੀ ਸੁੱਚਾ,
ਲਾ ਸੁੱਚਾ ਸੂਰੇ ਵਾਲੀ ਹੈ, ਇਹ ਹਰਿਆਣੇ ਦੇ ਪਿੰਡ ਸ਼ੂਰੇਵਾਲ ਤੋਂ ਆਇਆ ਹੈ। ਇੱਕ ਗਗਨ ਸੂਰੇ ਵਾਲੀ ਹੈ, ਖੇਡ ਕਬੱਡੀ 'ਚ ਛਾਇਆ ਹੋਇਆ ਹੈ। ਲੈ ਵੀ ਮੇਸ਼ੀ, ਤੈਨੂੰ ਚਾਰ ਉਡੀਕਦੇ ਹੈ। ਹੁਣ ਕਿਹੜਾ ਜਾਫੀ ਲਾ ਕੇ ਜੱਫਾ ਹੈ, ਐਨ ਧੰਨ ਧੰਨ ਕਰਾ ਦੂਗਾ। ਕਹਿੰਦਾ ਲੜਤੋਂ ਮਾਰਿਆ ਤੇਥੋਂ ਅੱਜ ਇੱਕ ਸ਼ੇਰ ਲਿਖਾਉਣਾ ਏ, ਅੱਜ 9-11 ਜਿੱਤ ਕੇ ਬਿੱਲਿਆ ਘਰੇ ਲਿਜਾਣਾ ਏ। ਅੱਜ 9-11 ਜਿੱਤ ਕੇ ਬਿੱਲਿਆ ਘਰੇ ਲਿਜਾਣਾ ਏ। ਅੱਜ 9-11 ਦੇ ਜੇਤੂ ਕੌਣ ਬਣਦਾ ਹੈ, ਇਹ ਸਮੇਂ ਦੀਆਂ ਬਾਤਾਂ
ਰਾਜੂ ਹੰਸਰਾ ਜੀ, 2 ਮਿੰਟ ਸਾਨੂੰ ਦੇ। ਰਾਜੂ ਹੰਸਰਾ ਜੀ ਜਿੱਥੇ ਵੀ ਨੇ।
ਕਾਲਾ USA, Bablu Hansra, ਕਾਲਾ ਹੰਸਰਾ, ਜੋਤ ਹੰਸਰਾ, ਗੋਗੀ ਹੰਸਰਾ, ਸਵਰਗੀ ਲਵਪ੍ਰੀਤ ਸਿੰਘ ਹੰਸਰਾ, ਇਹਨਾਂ ਦੇ ਪਰਿਵਾਰ ਦਾ 2 ਲੱਖ ਦਾ ਸਹਿਯੋਗ ਹੈ। ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਵਿੱਕੀ ਧਾਲੀਵਾਲ ਕੈਨੇਡਾ, ਡਾਕਟਰ ਗੋਪੀ ਜੀ ਮੋਮਨਾਬਾਦ ਤੋਂ, ਗੋਗਾ ਜਗੇੜਾ, ਰਾਜੂ ਹੰਸਰਾ, ਸਰਪੰਚ ਗੈਰੀ ਢੁੱਡੀਕੇ, ਗਾਂਧੀ ਮੋਮਨਾਬਾਦ, ਰਘਵੀਰ ਮੋਮਨਾਬਾਦ ਕੈਨੇਡਾ ਤੇ ਜਤਿੰਦਰ ਬੜੂੰਦੀ, ਇਹਨਾਂ ਦਾ 51,000 ਦਾ ਸਹਿਯੋਗ ਅੱਜ ਦੇ ਇਸ ਖੇਡ ਮੇਲੇ ਦੇ ਲਈ ਹੈ। ਪਿੰਦਾ ਖਹਿਰਾ ਤੇ ਅਰਸ਼ ਖਾਖੋਣੀ ਕਹਿੰਦੇ ਇੰਦਰ ਮੰਗਟ ਪੁੱਜਾ ਹੋਇਆ ਸਾਰੇ।